ਵੇ ਥਾਣੇਦਾਰਾ ਉੱਚਾ ਚੁਬਾਰਾ ਪਾ, ਵੇ ਥਾਣੇਦਾਰਾ ਉੱਚਾ ਚੁਬਾਰਾ ਪਾ, ਵੇ ਥਾਣੇਦਾਰਾ ਦੋ ਮੰਜੀਆਂ ਦੀ ਥਾਂ, ਵੇ ਥਾਣੇਦਾਰਾ ਦੋ ਮੰਜੀਆਂ ਦੀ ਥਾਂ। ਤੂੰ ਵੀ ਸੋਵੇਂ ਮੈਂ ਵੀ ਸੋਵਾਂ, ਤੂੰ ਵੀ ਸੋਵੇਂ ਮੈਂ ਵੀ ਸੋਵਾਂ, ਭੁੰਜੇ ਸੋਏ ਤੇਰੀ ਮਾਂ। ਵੇ ਥਾਣੇਦਾਰਾ ਉੱਚਾ ਚੁਬਾਰਾ ਪਾ, ਵੇ ਥਾਣੇਦਾਰਾ ਉੱਚਾ ਚੁਬਾਰਾ ਪਾ। ਵੇ ਥਾਣੇਦਾਰਾ ਸਵੀਮਿੰਗ ਪੂਲ ਬਣਾ, ਵੇ ਥਾਣੇਦਾਰਾ ਸਵੀਮਿੰਗ ਪੂਲ ਬਣਾ। ਮੈਂ ਵੀ ਤੈਰਾਂ ਤੂੰ ਵੀ ਤੈਰੇ, ਮੈਂ ਵੀ ਤੈਰਾਂ ਤੂੰ ਵੀ ਤੈਰੇ, ਗੋਤੇ ਖਾਏ ਤੇਰੀ ਮਾਂ। ਵੇ ਥਾਣੇਦਾਰਾ ਉੱਚਾ ਚੁਬਾਰਾ ਪਾ, ਵੇ ਥਾਣੇਦਾਰਾ ਉੱਚਾ ਚੁਬਾਰਾ ਪਾ, ਵੇ ਥਾਣੇਦਾਰਾ ਉੱਚਾ ਚੁਬਾਰਾ ਪਾ। ਵੇ ਥਾਣੇਦਾਰਾ ਬਰਗਰ ਪੀਜ਼ੇ ਮੰਗਾ, ਵੇ ਥਾਣੇਦਾਰਾ ਬਰਗਰ ਪੀਜ਼ੇ ਮੰਗਾ। ਮੈਂ ਵੀ ਖਾਵਾਂ ਤੂੰ ਵੀ ਖਾਵੇਂ, ਮੈਂ ਵੀ ਖਾਵਾਂ ਤੂੰ ਵੀ ਖਾਵੇਂ, ਭਾਂਡੇ ਧੋਊ ਤੇਰੀ ਮਾਂ। ਵੇ ਥਾਣੇਦਾਰਾ ਉੱਚਾ ਚੁਬਾਰਾ ਪਾ, ਵੇ ਥਾਣੇਦਾਰਾ ਉੱਚਾ ਚੁਬਾਰਾ ਪਾ, ਵੇ ਥਾਣੇਦਾਰਾ ਉੱਚਾ ਚੁਬਾਰਾ ਪਾ। ਵੇ ਥਾਣੇਦਾਰਾ ਮਰਸਡੀ ਕਾਰ ਲਿਆ, ਵੇ ਥਾਣੇਦਾਰਾ ਮਰਸਡੀ ਕਾਰ ਲਿਆ। ਮੈਂ ਵੀ ਬੈਠਾਂ ਤੂੰ ਵੀ ਬੈਠੇਂ, ਮੈਂ ਵੀ ਬੈਠਾਂ ਤੂੰ ਵੀ ਬੈਠੇਂ, ਗੇਟ ਖੋਲ੍ਹੇ ਤੇਰੀ ਮਾਂ। ਵੇ ਥਾਣੇਦਾਰਾ ਉੱਚਾ ਚੁਬਾਰਾ ਪਾ, ਵੇ ਥਾਣੇਦਾਰਾ ਉੱਚਾ ਚੁਬਾਰਾ ਪਾ, ਵੇ ਥਾਣੇਦਾਰਾ ਉੱਚਾ ਚੁਬਾਰਾ ਪਾ। ਵੇ ਥਾਣੇਦਾਰਾ ਸਿਨੇਮਾ ਮੈਨੂੰ ਲਿਜਾ, ਵੇ ਥਾਣੇਦਾਰਾ ਸਿਨੇਮਾ ਮੈਨੂੰ ਲਿਜਾ। ਮੈਂ ਵੀ ਜਾਵਾਂ ਤੂੰ ਵੀ ਜਾਵੇਂ, ਮੈਂ ਵੀ ਜਾਵਾਂ ਤੂੰ ਵੀ ਜਾਵੇਂ, ਨਿਆਣੇ ਖਿਡਾਊ ਤੇਰੀ ਮਾਂ। ਵੇ ਥਾਣੇਦਾਰਾ ਉੱਚਾ ਚੁਬਾਰਾ ਪਾ, ਵੇ ਥਾਣੇਦਾਰਾ ਉੱਚਾ ਚੁਬਾਰਾ ਪਾ, ਵੇ ਥਾਣੇਦਾਰਾ ਉੱਚਾ ਚੁਬਾਰਾ ਪਾ। ਅੱਜ ਬਣਾਈ ਚਾਹ ਤੇ ਕੱਲ੍ਹ ਨੂੰ ਫੇਰ ਬਣਾਵਾਂਗੇ, ਪਰਸੋਂ ਵਾਲੀ ਚਾਹ ਵਿੱਚ ਮਿੱਠਾ ਕਿੱਥੋਂ ਪਾਵਾਂਗੇ, ਪਰਸੋਂ ਵਾਲੀ ਚਾਹ ਵਿੱਚ ਮਿੱਠਾ ਕਿੱਥੋਂ ਪਾਵਾਂਗੇ। ਸਹੁਰਾ ਕਹਿੰਦਾ ਨੂੰਹੇ ਮੇਰੀ ਗੜਵੀ ਭਰ ਦੇ, ਮੱਥੇ ਵਾਲਾ ਟਿੱਕਾ ਭਾਵੇਂ ਗਹਿਣੇ ਧਰ ਦੇ, ਮੱਥੇ ਵਾਲਾ ਟਿੱਕਾ ਭਾਵੇਂ ਗਹਿਣੇ ਧਰ ਦੇ। ਜਿਹੜੇ ਚਾਹ ਦੇ ਸ਼ੌਕੀਨ ਉਹਨਾਂ ਵੇਚ ਲਈ ਜ਼ਮੀਨ, ਸਣੇ ਹਾਲ ਪੰਜਾਲੀਆਂ, ਹਾਲ ਪੰਜਾਲੀਆਂ, ਕਿੱਥੋਂ ਪੱਲੇ ਪੈ ਗਈਆਂ ਕਬੀਲਦਾਰੀਆਂ, ਕਿੱਥੋਂ ਪੱਲੇ ਪੈ ਗਈਆਂ ਕਬੀਲਦਾਰੀਆਂ। ਅੱਜ ਬਣਾਈ ਚਾਹ ਤੇ ਕੱਲ੍ਹ ਨੂੰ ਫੇਰ ਬਣਾਵਾਂਗੇ, ਫੇਰ ਬਣਾਵਾਂਗੇ, ਪਰਸੋਂ ਵਾਲੀ ਚਾਹ ਵਿੱਚ ਮਿੱਠਾ ਕਿੱਥੋਂ ਪਾਵਾਂਗੇ, ਪਰਸੋਂ ਵਾਲੀ ਚਾਹ ਵਿੱਚ ਮਿੱਠਾ ਕਿੱਥੋਂ ਪਾਵਾਂਗੇ।
ਸੱਸ ਕਹਿੰਦੀ ਨੂੰਹੇ ਮੇਰੀ ਬਾਟੀ ਭਰ ਦੇ, ਸੱਸ ਕਹਿੰਦੀ ਨੂੰਹੇ ਮੇਰੀ ਬਾਟੀ ਭਰ ਦੇ, ਗਲ ਵਾਲਾ ਹਾਰ ਭਾਵੇਂ ਗਹਿਣੇ ਧਰ ਦੇ, ਗਲ ਵਾਲਾ ਹਾਰ ਭਾਵੇਂ ਗਹਿਣੇ ਧਰ ਦੇ। ਜਿਹੜੇ ਚਾਅ ਦੇ ਪਿਆਰੇ ਉਹਨਾਂ ਵੇਚ ਲਏ ਚੁਬਾਰੇ, ਸਣੇ ਬੂਹੇ ਬਾਰੀਆਂ, ਕਿੱਥੋਂ ਪੇਸ਼ ਪੈ ਗਈਆਂ ਕਬੀਲਦਾਰੀਆਂ, ਕਿੱਥੋਂ ਪੱਲੇ ਪੈ ਗਈਆਂ ਕਬੀਲਦਾਰੀਆਂ। ਅੱਜ ਬਣਾਈ ਚਾਹ ਤੇ ਕੱਲ੍ਹ ਨੂੰ ਫੇਰ ਬਣਾਵਾਂਗੇ, ਫੇਰ ਬਣਾਵਾਂਗੇ, ਪਰਸੋਂ ਵਾਲੀ ਚਾਹ ਵਿੱਚ ਮਿੱਠਾ ਕਿੱਥੋਂ ਪਾਵਾਂਗੇ, ਪਰਸੋਂ ਵਾਲੀ ਚਾਹ ਵਿੱਚ ਮਿੱਠਾ ਕਿੱਥੋਂ ਪਾਵਾਂਗੇ। ਕੰਤ ਕਹਿੰਦਾ ਨਾਰੇ ਨੀ ਗਲਾਸ ਭਰ ਦੇ, ਗਲਾਸ ਭਰ ਦੇ, ਬਾਂਹ ਵਾਲਾ ਚੂੜਾ ਭਾਵੇਂ ਗਹਿਣੇ ਧਰ ਦੇ, ਬਾਂਹ ਵਾਲਾ ਚੂੜਾ ਭਾਵੇਂ ਗਹਿਣੇ ਧਰ ਦੇ। ਜਿਹੜੇ ਚਾਅ ਦੇ ਤੇ ਆ ਕੇ ਉਹਨਾਂ ਵੇਚ ਲਏ ਜਵਾਕ, ਸਣੇ ਘਰ ਵਾਲੀਆਂ, ਘਰ ਵਾਲੀਆਂ, ਕਿੱਥੋਂ ਪੱਲੇ ਪੈ ਗਈਆਂ ਕਬੀਲਦਾਰੀਆਂ। ਅੱਜ ਬਣਾਈ ਚਾਹ ਤੇ ਕੱਲ੍ਹ ਨੂੰ ਫੇਰ ਬਣਾਵਾਂਗੇ, ਫੇਰ ਬਣਾਵਾਂਗੇ, ਪਰਸੋਂ ਵਾਲੀ ਚਾਹ ਵਿੱਚ ਮਿੱਠਾ ਕਿੱਥੋਂ ਪਾਵਾਂਗੇ, ਪਰਸੋਂ ਵਾਲੀ ਚਾਹ ਵਿੱਚ ਮਿੱਠਾ ਕਿੱਥੋਂ ਪਾਵਾਂਗੇ। ਵਿਹੜੇ 'ਚ ਚਬੂਤਰਾ ਮੈਂ ਪਾਵਾਂ ਭੰਗੜਾ, ਪਾਵਾਂ ਭੰਗੜਾ, ਬਾਬਲੇ ਨੇ ਟੋਲਿਆ ਕੰਜੂਸ ਬੰਨੜਾ, ਬਾਬਲੇ ਨੇ ਟੋਲਿਆ ਕੰਜੂਸ ਬੰਨੜਾ। ਕਹਿੰਦਾ ਰੋਟੀ ਨਾ ਪਕਾਈਂ ਆਟਾ ਮੁੱਕ ਜਾਊਗਾ, ਮੁੱਕ ਜਾਊਗਾ, ਭੁੱਖੀ ਵੀ ਨਾ ਸੋਈਂ ਲੱਕ ਸੁੱਕ ਜਾਊਗਾ, ਭੁੱਖੀ ਵੀ ਨਾ ਸੋਈਂ ਲੱਕ ਸੁੱਕ ਜਾਊਗਾ। ਵਿਹੜੇ 'ਚ ਚਬੂਤਰਾ ਮੈਂ ਪਾਵਾਂ ਭੰਗੜਾ, ਪਾਵਾਂ ਭੰਗੜਾ, ਬਾਬਲੇ ਨੇ ਟੋਲਿਆ ਕੰਜੂਸ ਬੰਨੜਾ, ਬਾਬਲੇ ਨੇ ਟੋਲਿਆ ਕੰਜੂਸ ਬੰਨੜਾ। ਕਹਿੰਦਾ ਭਾਂਡੇ ਵੀ ਨਾ ਮਾਂਜੀਂ ਭਾਂਡੇ ਘਸ ਜਾਣਗੇ, ਘਸ ਜਾਣਗੇ, ਜੂਠੇ ਵੀ ਨਾ ਛੱਡੀਂ ਕੁੱਤੇ ਚੱਟ ਜਾਣਗੇ, ਜੂਠੇ ਵੀ ਨਾ ਛੱਡੀਂ ਕੁੱਤੇ ਚੱਟ ਜਾਣਗੇ। ਵਿਹੜੇ 'ਚ ਚਬੂਤਰਾ ਮੈਂ ਪਾਵਾਂ ਭੰਗੜਾ, ਪਾਵਾਂ ਭੰਗੜਾ, ਬਾਬਲੇ ਨੇ ਟੋਲਿਆ ਕੰਜੂਸ ਬੰਨੜਾ, ਬਾਬਲੇ ਨੇ ਟੋਲਿਆ ਕੰਜੂਸ ਬੰਨੜਾ। ਕਹਿੰਦਾ ਕੱਪੜੇ ਨਾ ਧੋਈਂ ਸਾਬਣ ਮੁੱਕ ਜਾਊਗਾ, ਮੁੱਕ ਜਾਊਗਾ, ਮੈਲੇ ਵੀ ਨਾ ਰੱਖੀਂ ਚੂਹਾ ਟੁੱਕ ਜਾਊਗਾ, ਮੈਲੇ ਵੀ ਨਾ ਰੱਖੀਂ ਚੂਹਾ ਟੁੱਕ ਜਾਊਗਾ। ਵਿਹੜੇ 'ਚ ਚਬੂਤਰਾ ਮੈਂ ਪਾਵਾਂ ਭੰਗੜਾ, ਪਾਵਾਂ ਭੰਗੜਾ, ਬਾਬਲੇ ਨੇ ਟੋਲਿਆ ਕੰਜੂਸ ਬੰਨੜਾ, ਬਾਬਲੇ ਨੇ ਟੋਲਿਆ ਕੰਜੂਸ ਬੰਨੜਾ।
ਕਹਿੰਦਾ ਗਹਿਣੇ ਵੀ ਨਾ ਪਾਈਂ, ਚੋਰ ਲੁੱਟ ਲੈਣਗੇ, ਲੁੱਟ ਲੈਣਗੇ। ਘਰੇ ਵੀ ਨਾ ਰੱਖੀਂ, ਬੂਹਾ ਪੁੱਟ ਲੈਣਗੇ, ਘਰੇ ਵੀ ਨਾ ਰੱਖੀਂ, ਬੂਹਾ ਪੁੱਟ ਲੈਣਗੇ। ਵਿਹੜੇ 'ਚ ਚਬੂਤਰਾ, ਮੈਂ ਪਾਵਾਂ ਭੰਗੜਾ, ਪਾਵਾਂ ਭੰਗੜਾ। ਬਾਬਲੇ ਨੇ ਟੋਹ ਲਿਆ ਕੰਜੂਸ ਬੰਨੜਾ, ਬਾਬਲੇ ਨੇ ਟੋਹ ਲਿਆ ਕੰਜੂਸ ਬੰਨੜਾ।
Yeah.